ਮੈਂ ਸਰਵਨ ਸਿੰਘ ਪੰਦੇਰ ਜਿਹੜਾ ਦੋਵਾਂ ਮੋਰਚਿਆਂ ਵੱਲੋਂ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਉਹਨੂੰ 132ਵਾਂ ਦਿਨ ਲਗਭਗ ਉੱਥੇ ਹੋ ਗਿਆ ਅਰ ਲਗਭਗ 13 ਫਰਵਰੀ ਤੋਂ ਪਹਿਲਾਂ 6 ਦਿਨ ਸਰਕਾਰ ਨੇ ਕੰਧਾ ਕੱਢ ਕੇ ਸਾਰੇ ਰਾਹ ਜਿਹੜੇ ਆ ਰੁਕੇ ਹੋਏ ਆ ਅਸੀਂ ਉਦੋਂ ਤੋਂ ਕਹਿ ਰਹੇ ਆ ਵੀ ਰਾਹ ਖੋਲੇ ਜਾਣ ਇਹਦੇ ਨਾਲ ਪੰਜਾਬ ਦਾ ਅਰਥਚਾਰਾ ਪੰਜਾਬ ਦੇ ਵਪਾਰੀ ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ ਔਰ ਜਿਵੇਂ ਤੁਹਾਨੂੰ ਪਤਾ ਸੀ ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ ਔਰ ਉਹ ਸੱਚ ਸਾਬਤ ਹੋਇਆ ਬੇਸ਼ੱਕ ਅਜੂਨ ਹੀ ਚੱਲ ਰਿਹਾ ਭਾਜਪਾ ਦੇ ਗੁੰਡੇ ਭਾਜਪਾ ਦੇ ਸਮਰਥਕ ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਭਾਜਪਾ ਦੇ ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ ਸ਼ੰਭੂ ਸਟੇਜ ਤੇ ਕਬਜ਼ਾ ਕਰਤਾ ਯਤਨ ਕੀਤਾ ਹੈਗਾ ਅਰਗੜੀ ਭਗਵੰਤ ਮਾਨ ਦੀ ਪੁਲਸਾ ਮੂਕ ਦਰਸ਼ਨ ਬਣੀ ਰਹੀ ਆ ਕਿ ਭਗਵੰਤ ਮਾਨ ਦੀ ਸ਼ਹਿਰ ਤੇ ਸਾਰਾ ਕੁਝ ਹੋ ਰਿਹਾ ਹੈਗਾ ਔਰ ਤੁਹਾਨੂੰ ਪਤਾ ਹੋਊਗਾ ਪਿਛਲਾ ਦਿੱਲੀ ਅੰਦੋਲਨ ਦੋ ਉੱਤੇ ਵੀ ਸਿੰਘੂ ਦੀ ਸਟੇਜ ਤੇ ਪਾਜ ਪਾ ਦੇ ਗੁੰਡਿਆਂ ਨੇ ਜਿਹੜਾ ਵਾ 100 150 ਬੰਦਾ ਉੱਥੇ ਆ ਕੇ ਹੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ ਤੁਹਾਨੂੰ ਪਤਾ ਹੀ ਹੈਗਾ ਵਾ ਇੱਥੇ ਸਿਕਿਉਰਿਟੀ ਹੈਗੀ ਪੰਜਾਬ ਪੁਲਿਸ ਦੀ ਤੋਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਭਾਸ਼ਪਾ ਪਸੰਦ ਆ ਵੀ ਜੇ ਇਹ ਪੰਜਾਬ ਚ ਆ ਗਏ ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭੇੜਨਗੇ ਤੁਹਾਨੂੰ ਇਹ ਜਾਤਾਂ ਦੇ ਨਾਂ ਤੇ ਲੜਾਉਣਗੇ ਅਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ ਪੰਜਾਬ ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ ਅਰ ਇਹ ਚੱਲ ਰਿਹਾ ਅੰਦੋਲਨ ਜਦੋਂ ਲਗਾਤਾਰ ਅੱਗੇ ਜਾ ਰਿਹਾ ਹੁਣ ਇਹਨਾਂ ਨੂੰ ਲੱਗਦਾ ਵਾ ਕਿ ਇਹ ਮੰਗਾ ਮੰਨ ਤੋਂ ਬਗੈਰ ਇਹਨਾਂ ਕੋਈ ਕੁਜਾਰਾ ਨਹੀਂ ਹੈਗਾ ਫਿਰ ਆਪਦੇ ਸਮਰਥਕ ਅਸੀਂ ਕੱਲੇ-ਕੱਲੇ ਦੀ ਫੋਟੋ ਹਰ ਪਿੰਡਾਂ ਤੋਂ شناخت ਕਰਵਾ ਦੇਾਂਗੇ ਇਹ ਬੰਦਿਆਂ ਨੇ ਜੋ ਕੁਝ ਕੀਤਾ ਆ ਜਾ ਕੇ ਸ਼ੰਭੂ ਬਾਰਡਰ ਤੇ ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ ਪੁਆਰ ਦੇ ਲੋਕ ਨੇ ਇਹ 13 ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ ਜਿੰਨਾ ਉਹਨਾਂ ਦਾ ਸਹਿਯੋਗ ਆ ਉਹਦਾ ਕੋਈ ਦਿਨ ਤਣ ਜਾ ਸਕਦਾ ਏਹ ਸਥਾਨਕ ਲੋਕਾਂ ਦੇ ਨਾਤਾ ਦੇ ਪਾਸ਼ਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕੋਈ ਨਵੀਆਂ ਲਾਸ਼ਾਂ ਟਕਰਾ ਕੇ ਆਪ ਬੁਸ਼ਾਉਂਦਾ ਇਰਾਦਾ ਹੁਣ ਪਾਸ਼ਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡੀ ਸਿਕਿਉਰਿਟੀ ਆ ਤੁਸੀਂ ਪੁੱਛੋ ਆਪਦੇ ਐਸਐਸਪੀ ਨੂੰ ਉਹ ਕਿੱਥੇ ਆ ਐਡੇ ਵੱਡੇ ਅੰਦੋਲਨ ਦੀ ਰਾਖੀ ਕਰਦੀ ਤੁਸੀਂ ਕਿੱਥੇ ਹੈਗੇ ਜੇ ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ ਫਿਰ ਤੁਸੀਂ ਕਿਉਂ ਨਹੀਂ ਕਲਮ ਚੱਕੇ ਹੈਗੇ ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਆ ਲੋਕਲ ਪਵਾਦੀਆਂ ਨੂੰ ਬੇਨਤੀ ਕਰਦੇ ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ ਆਕਵਾ ਨੂੰ ਬੇਨਤੀ ਕਰ ਰਹੇ ਹਾਂ ਇਹ ਸੰਭਲੇ ਦਾ ਪਾਜਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਬਿਲਕੁਲ ਡਰਨ ਦੁਰਨ ਵਾਲੇ ਨਹੀਂ ਹੈਗੇ arre ਪਾਜਪਾ ਪਹਿਲਾਂ ਵੀ ਚਾਲ ਚੱਲਦੇ ਨਹੀਂ ਪਹਿਲਾਂ ਵੀ ਇਹਨਾਂ ਦੇ ਮੂੰਹ ਭੰਨੇ ਆ ਅੱਗੇ ਵੀ ਮੂੰਹ ਭੰਨਾਂਗੇ ਔਰ ਹੁਣ ਪਾਜਪਾ ਮੋਦੀ ਸਰਕਾਰ ਆਪਦੇ ਚੰਨਣਾ ਤੇ ਪਹਿਲਾਂ ਵੀ ਜਦੋਂ ਆਏ ਸੀ ਮੀਡੀਆ ਨਾਲ ਸੀਗਾ ਹਰ ਸੂਖਾਲਿਆਂ ਨਾਲ ਮੀਡੀਆ ਹੁੰਦਾ ਵਾ ਅਸੀਂ ਕੋਈ ਇਤਰਾਜ਼ ਨਹੀਂ ਕਰਦੇ ਮੀਡੀਆ ਤੇ ਹੁਣ ਇੰਨਾ ਚੱਲਣਾ ਤੇ ਪਰਸਪੈਕਸ਼ਨ ਬਣਾਉਂਦਾ ਜਨਮ ਕੀਤਾ ਜਾਊਗਾ ਔਰ ਜੋ ਪੱਖਪਾਤ ਦਾ ਮੀਨਸਟ੍ਰੀਮ ਮੀਡੀਆ ਵੇ ਬਖਾਲੂਗਾ ਜੂਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵਜੀ ਉਹਨੂੰ ਕਿਸੇ ਮੀਡੀਆ ਨੇ ਨਹੀਂ ਬਖਾਲਿਆ ਹੈਗਾ ਕੁਝ ਚੰਨ ਨਿਰਪੱਖ ਖਬਰਾਂ ਤੋਂ ਇਲਾਵਾ ਇਸ ਕਰਕੇ ਸਾਜ਼ਿਸ਼ ਰਚੀ ਜਾਇਆ ਕਿਸਾਨੋ ਮਜ਼ਦੂਰੋ ਤਗੜੇ ਹੋ ਜਾਓ ਅਸੀਂ ਇਹ ਇਹਦਾ ਇਹਦਾ ਜਵਾਬ ਇਟ ਦਾ ਜਵਾਬ ਪੱਥਰ ਨਾ ਦਵਾਂਗੇ ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ ਔਰ ਔਰ ਦੇਖੋ ਉਹਨਾਂ ਨੇ ਸਮੇਂ ਵਿੱਚ ਕਿਵੇਂ ਇਸ ਨਾਲ ਗੱਲਾਂ ਦਾ ਜਵਾਬ ਦਿੰਨੇ ਆ ਹਰਿਆਣਾ ਔਰ ਮਹਾਰਾਸ਼ਟਰ ਦੇ ਲੋਕ ਪਾਛਪਾ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਗੇ ਧੰਨਵਾਦ